ਮਾਰਸੀਵਾੜਾ ਦੇ ਪਿੰਨ ਪਟਿਆ ਵਿਖੇ ਸਥਿਤਿਕ ਅਫੈਕਟ ਦੇ ਵਿੱਚ ਰਾਜਸਵਰੇ ਕੈਂਟਰ ਦੇ ਕੈਬਿਨ ਦੇ ਵਿੱਚੋਂ ਦੋ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ਾਂ ਮਿਲੀਆਂ ਨੇ ਸ਼ੰਕਾ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਠੰਡ ਤੋਂ ਬਚਾਅ ਦੇ ਲਈ ਅੰਗੀਠੀ ਬਾਲੀ ਗਈ ਸੀ ਜਿਸ ਦੇ ਗੈਸ ਦੇ ਨਾਲ ਗਮ ਫੁੱਟਣ ਕਾਰਨ ਉਹਨਾਂ ਦੀ ਮੌਤ ਹੋਈ ਹੈ ਉੱਥੇ ਹੀ ਫੈਕਟਰੀ ਦੇ ਸਿਕਿਉਰਿਟੀ ਸੁਪਰਵਾਈਜ਼ਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਹ ਕੈਂਟਰ ਰਫਾਈਨਡ ਤੇ ਲੈਣ ਦੇ ਲਈ ਪੰਜ ਜਨਰੇ ਨੂੰ ਫੈਕਟਰੀ ਦੇ ਵਿੱਚ ਆਇਆ ਸੀ ਜਿਸ ਤੇ ਚਾਲਕ ਦਾ ਨਾਮ ਛੋਟੂ ਵਾਸੀ ਪਿੰਡ ਡੁੰਗਰਾ ਵਾਲਾ ਤਹਿਸੀਲ ਖੇਰਾਕੜਾ ਜਦਕਿ ਉਸ ਦੇ ਸਾਥੀ ਦਾ ਨਾਮ ਭਗਵਾਨ ਵਾਸੀ ਪਿੰਡ ਮਹਿਤਾ ਜ਼ਿਲ੍ਹਾ ਪੁਰਵਚੋਈ ਹੈ ਜੋ ਕਿ ਰਿਸ਼ਤੇ ਦੇ ਵਿੱਚ ਪੁੱਪੜ ਅਤੇ ਭਤੀਜਾ ਲੱਗਦੇ ਸੀ ਜਦ ਇਹ ਦੋਵੇਂ ਅਜ ਕੈਬਿਨ ਦੇ ਵਿੱਚ ਮ੍ਰਿਤਕ ਪਾਏ ਗਏ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਜੀ ਸਰ ਕੀ ਮਾਮਲਾ ਕਿੱਥੇ ਗਿਆ ਹਾਂਜੀ ਸਾਨੂੰ ਸੂਚਨਾ ਮਿਲੀ ਸੀ ਜੀ ਇੱਥੇ ਫੈਕਟਰੀ ਚ ਇੱਕ ਟਰੱਕ ਖੜਾ ਟਰੱਕ ਦੇ ਵਿੱਚ ਦੋ ਡੈੱਡ ਬੋਡੀਆਂ ਮਿਲੀਆਂ ਨੇ ਅਸੀਂ ਪਹੁੰਚ ਗਏ ਜੀ ਇੱਥੇ ਤੇ ਡਰਾਈਵਰ ਦਾ ਨਾਮ ਪਤਾ ਲੱਗਿਆ ਛੋਟੂ RAM ਜੀ ਤੇ ਜਿਹੜਾ ਹੈਗਾ ਇਹਦਾ ਕਨੈਕਟਰ ਉਹਦਾ ਨਾਮ ਹੈਗਾ ਸ਼੍ਰੀ ਭਗਵਾਨ ਤੇ ਸਾਡੀਆਂ ਫਰੈਂਕ ਸੈਂਸ ਦੀ ਟੀਮ ਆ ਰਹੀ ਹੈ ਨੀ ਉਹ ਚੈੱਕ ਕਰਨੀ ਹੈ ਵੀ ਕੀ ਰੀਜਨ ਕੀ ਇਹਨਾਂ ਦੀ ਮੌਤ ਦਾ ਜੀ ਬੁੱਢੀ ਜਾਂਚ ਕਰਨ ਕੀ ਰੀਜਨ ਸਾਹਮਣੇ ਆਇਆ ਜੀ ਮੋਡਲੀ ਜਾਂਚ ਤਾਂ ਜੋ ਅੰਗੂਠੀ ਪਈ ਆ ਜੀ ਉੱਥੇ ਇੱਕ ਕੋਲੇ ਵਾਲੀ ਉਹ ਤੋਂ ਜਾਪਦਾ ਬਾਕੀ ਕਲੀਅਰ ਹੋ ਜਾਊਗਾ ਸਾਡੀ ਟੀਮ ਆਰਮ ਤੇ ਇਥੇ ਤੁਹਾਨੂੰ ਅਗਲੀ ਗੱਲਬਾਤ ਸ਼ੇਅਰ ਕਰ ਲਾਂਗੇ। ਪ੍ਰੋਕ ਮੈਨੂੰ ਸੂਚਿਤ ਕਰ ਸਕਦੇ ਹੋ। ਹਾਂਜੀ ਹਾਂਜੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਜੀ। ਸਭ ਕੋਈ ਹੋਰ ਚੀਜ਼ ਗੱਲਬਾਤਾਂ ਨਹੀਂ ਲੱਗਦੀ ਕੋਈ ਜਿਵੇਂ ਕੋਈ ਕਤਲ ਦਾ ਕੋਈ ਅਜਿਹੀ ਗੱਲ ਤਾਂ ਨਹੀਂ ਹੈ ਕੁਝ। ਨਹੀਂ ਮੌਢਲੀ ਜਾਂਚ ਤੋਂ ਇਹ ਹੈ ਵੀ ਉੱਥੇ ਅਗੀਠੀ ਪਈਆ ਕੋਲੇ ਵਾਲੀ ਵੀ ਇਹੀ ਜਾਪਦਾ ਵੀ ਇਹਨਾਂ ਨੂੰ ਗੈਸ ਜੜੀਆ ਬਾਕੀ ਸਾਡੀ ਫਰਾਂਸ ਕੇ ਸੈਂਸਰ ਟੀਮ ਆ ਰਹੀ ਹੈ ਨੇ ਉਹਨਾਂ ਨੂੰ ਚੈੱਕ ਕਰਨੀ ਹੈ ਅੱਗੇ ਸਾਨੂੰ ਜਾਣਕਾਰੀ ਦੇਣੀ ਹੈ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਲਾਂਗੇ। ਤੇ ਸਾਡੇ ਕੋਲ ਆਰ ਫੂਡ ਐਂਡ ਫੈਟ ਦੇ ਵਿੱਚ ਮੈਂ ਗੁਰਪ੍ਰੀਤ ਸਿੰਘ ਆ ਸਕਿਉਰਟੀ ਅਫਸਰ ਆਰਮੀ ਚੋਂ ਪਹਿਲਾਂ ਰਿਟਾਇਰਡ ਹੋਇਆ ਹੈ ਤੇ ਇਹ ਸਾਡੇ ਗੱਡੀ ਆਈ ਸੀਗੀ ਜੀ 5 ਤਰੀਕ ਨੂੰ ਤੇ ਰਾਤ ਨੂੰ ਇਹਨਾਂ ਨੇ ਖਾਣਾ ਖਾਧਾ ਡਰਾਈਵਰਾਂ ਨੇ ਤੇ ਸੌਂ ਗਏ ਨੇ ਸੁੱਤੇ ਹੀ ਰਹਿ ਗਏ ਆ ਜੀ ਅੰਦਰ ਹੀ ਕੀ ਕਾਰਨ ਕਿਲੇ ਜੀ ਲੁੱਟ ਕੇ ਮੈਂ ਦੇਖਿਆ ਜੀ ਸਾਡੇ ਨਾਲ ਜਿਹੜੀ ਟੀਮ ਆਈ ਉਹਨਾਂ ਨੇ ਵੀ ਦੇਖਿਆ ਇਹਨਾਂ ਦੇ ਕੋਲ ਨਾ ਇੱਕ ਪੱਟੀ ਵੀ ਪਈ ਉਹ ਪਈ ਆ ਜੀ ਇੱਕ ਕੋਲਾ ਪਿਆ ਆ ਜੀ ਜਾਂ ਤਾਂ ਇਹਨਾਂ ਨੂੰ ਅਕਸੀਜਨ ਨਹੀਂ ਗਈ ਜਾਂ ਕੀ ਹੋਇਆ ਕੀ ਨਹੀਂ ਇਹ ਤਾਂ ਹੁਣ ਟੀਮਾਂ ਦੱਸਣਗੀਆਂ ਜਾਂ ਅਸੀਂ ਦੱਸਾਂਗੇ ਤੇ ਇਹ ਸੁੱਤੇ ਪਈ ਮਤਲਬ ਡੈਡ ਨੇ ਇਹ ਨਾਕੀਬੋ ਉਹਨਾਂ ਦੇ ਕਿਥੋਂ ਜਨਨ ਵਾਲੇ ਆ ਜੀ ਇਹ ਜੀ ਇੱਕ ਦਾ ਨਾਂ ਹੈ ਛੋਟੂ ਜੀ ਇਹ ਜੂਪੀ ਦਾ ਰਹਿਣ ਵਾਲਾ ਹੈ ਜੀ ਇੱਕ ਦਾ ਨਾਂ ਹੈਗਾ ਜੀ ਸ੍ਰੀ ਭਗਵਾਨ ਸ੍ਰੀ ਭਗਵਾਨ ਜਿਹੜਾ ਹੈਗਾ ਇਹ Rajasthan ਦਾ ਰਹਿਣ ਵਾਲਾ ਹੈ ਦੁਨੀਆਂ ਦੇ ਘਰ ਘਰ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਆ ਜੀ ਉਹ ਵੀ ਆ ਰਹੇ ਨੇ ਤੇ ਅਸੀਂ ਪੁਲਿਸ ਨੂੰ ਦੇਖ ਕੇ ਮੈਂ ਹਾਲਤ ਦੇਖ ਕੇ ਫਿਰ ਫੋਨ ਕਰਤਾ ਸੀਗਾ ਜੀ ਪੁਲਿਸ ਆਪਣੀ ਟੀਮ ਨਾਲ ਤੇ ਐਂਬੂਲੈਂਸ ਵੀ ਲੈ ਆਈ ਸੀਗੀ ਪੁਲਿਸ ਆ ਗਈ ਸੀਗੀ ਸਾਡੇ ਕੋਲ ਟਾਈਮ